ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਈ ਗੱਬਣ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਬਾਈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰੀਏ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ।
ਭਗਤਾ ਬਾਜਾਖਾਨਾ ਸੋਖਾ ਨਾਮ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਦੋ ਸੌ ਉਣਹੱਤਰ ਅਠਵੰਜਾ ਤਿੰਨ ਸੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਸੂਈ ਆ ਸੁਬਾਹ ਚਾਰ ਵਜੇ ਜੀ।
ਠੀਕ ਹੈ ਬਾਈ।
ਠੀਕ ਹੈ, ਜੇਰ ਪੈ ਗਈ ਜੀ ਵਧੀਆ।
ਠੀਕ ਹੈ।
ਠੀਕ ਆ, ਬੋਲਾ ਵੀ ਕੱਢਤਾ, ਬੋਲੇ ਦੀ ਆਪਣੇ ਕੋਲ ਵੀਡੀਓ ਹੈਗੀ ਆ ਕੱਢੇ ਦੀ ਜੀ। ਹਾਂਜੀ, ਬੋਲਾ ਹੋਏਗਾ ਪੰਜ ਕਿਲੋ ਜੀ, ਸਾਢੇ ਚਾਰ ਪੰਜ ਕਿਲੋ।
ਕਿੰਨਾ ਕੱਢਤਾ ਬਾਈ? ਠੀਕ ਹੈ ਬਾਈ। ਊਂ ਠੰਡੀ ਸੀ ਲਾ?
ਵੀਡੀਓ ਦਿਖਾ ਦਿੰਦੇ ਆਪਾਂ। ਹਾਂਜੀ।
ਊਂ ਠੰਡੀ ਸੀ ਲਾ ਬਾਈ?
ਹਾਂਜੀ, ਠੰਡੀ ਸੀਲ ਆ ਜੀ। ਹਾਂਜੀ, ਆਹ ਲਓ ਜੀ।
ਠੀਕ ਹੈ। ਲੈ ਬਾਈ, ਹੂੰ ਆ ਪਈ ਆ ਬਾਈ ਵੀਡੀਓ ਬਾਈ ਕੋਲੇ, ਬਾਕੀ ਆਉਂਗੇ ਕੋਲੇ ਵੀ ਦੇਖ ਸਕਦੇ ਹੋ, ਵੀਡੀਓ ਹੈਗੀ ਆ ਬਣੀ ਵੀ ਬਾਈ ਕੋਲੇ।
ਹਾਂਜੀ ਹਾਂਜੀ, ਦੁੱਧ ਦੇ ਦੂਗੀ ਚੌਵੀ ਪੱਚੀ।
ਤੇ ਚੋਣ ਚਵਾ ਕਿਵੇਂ ਦਾ ਬਾਈ?
ਚੋਣ ਸ- ਬਹੁਤ ਸੀਲ ਆ ਜੀ, ਜਿਵੇਂ ਮਰਜ਼ੀ ਬੈਠਾ ਰਹੋ। ਲਓ ਜੀ, ਲੈ
ਠੀਕ ਹੈ, ਚੋਣ ਚਵਾ ਬਾਈ ਕਹਿੰਦੇ ਬਾਈ ਇੱਕ ਨੰਬਰ।
ਲੈ।
ਮੈਂ ਕਹਿਣਾ ਚਵਾਈ ਬਹੁਤ ਚੰਗੀ ਆ ਬਾਈ, ਹੈ ਨਾ?
ਹਾਂਜੀ ਹਾਂ, ਚਵਾਈ ਚੂਈ ਇੱਕ ਨੰਬਰ ਆ।
ਹੂੰ ਲੈ ਬਾਈ ਚੈੱਕ ਕਰ ਸਕਦਾ, ਕਹਿਣਾ ਕੁਛ ਨਹੀਂ, ਮੌਜ ਨਾਲ ਬਹਿ ਗਿਆ ਬਾਈ, ਦਿੱਕਤ ਹੀ ਨਹੀਂ।
ਲਓ ਜੀ।
ਬੱਚਾ ਵਸਾ ਦੇਗੀ ਹੈ ਨਾ?
ਹਾਂ, ਬੱਚਾ ਜੀ ਮਗਰ। ਹਾਂਜੀ, ਜਿਵੇਂ ਮਰਜ਼ੀ ਐ ਲੈ।
ਠੀਕ ਹੈ ਬਾਈ। ਲੈ ਬਾਈ, ਹੂੰ ਸਹੀ ਗੱਲ।
ਹੂੰ, ਹੂੰ।
ਥਣ ਥਣ ਚੈੱਕ ਕਰ ਸਕਦੇ ਹੋ ਬਾਈ, ਥਣ ਬੜਾ ਚੰਗਾ ਆ ਗਿਆ ਨਾ।
ਹਾਂ। ਹਾਂਜੀ, ਥਣ ਬਹੁਤ ਚੰਗਾ ਜੀ, ਐਂ ਮੁੱਠੀ ਵਾਲਾ ਥਣ ਆ।
ਹੂੰ ਗੁਲਾਬੀ ਥਾਣਾ, ਮੁੱਠੀ ਵਾਲਾ ਥਣ, ਹੱਥੀਂ ਚੋਲੇ ਭਾਵੇਂ ਚੋਲੇ ਮਸ਼ੀਨ ਤੇ।
ਹੂੰ, ਲੈ।
ਲੈ ਸਹੀ ਗੱਲ ਆ, ਕਹਿਣਾ ਕੁਛ ਨਹੀਂ, ਓਕੇ ਆ ਬਾਈ।
ਹਾਂ, ਜਿਵੇਂ ਮਰਜ਼ੀ ਆ। ਥੋੜੀ ਜਿਹੀ ਪਲੂਣ ਹੈਗੀ ਆ ਜੀ, ਥੋੜੀ ਜਿਹੀ ਅਜੇ ਵੀ ਹਾਂਜੀ ਹਾਂਜੀ।
ਹੂੰ ਭਾਲ ਹੈਗੀ ਆ ਨਾ ਥੋੜੀ, ਸਹੀ ਗੱਲ ਆ।
ਦੁੱਧ ਦੇ ਦੂਗੀ ਪੱਚੀ ਕਿਲੋ ਜੀ, ਪਹਿਲੇ ਸੂਏ ਚ ਹੋਇਆ ਬਾਈ ਤੇਈ ਕਿਲੋ ਦੁੱਧ ਉਹਨਾਂ ਨੇ।
ਠੀਕ ਹੈ, ਬਾਕੀ ਫਿਟਿੰਗ ਫੁਟਿੰਗ ਬਹੁਤ ਕਮਾਲ ਵਾਲੇ।
ਹਾਂਜੀ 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 ਹਾਂ, ਤੋਰ ਦੇ।
ਹੂੰ ਖੋਲ ਦੋ ਬਾਈ, ਤੋੜ ਦੋ।
ਇੱਥੇ ਮੋੜ ਦੇ।
ਬਾਕੀ ਕੱਦ ਵਾਲੀ ਆ ਬਾਈ, ਹਨਾ?
ਹਾਂਜੀ, ਕੱਦ ਵਾਲੀ ਇਹ ਜਾਤ ਕੁਆਲਿਟੀ ਬਹੁਤ ਆ ਵੈੜ ਦੀ।
ਸਹੀ ਗੱਲ ਆ, ਜਾਤ ਕੁਆਲਿਟੀ ਬਹੁਤ ਆ, ਕੱਦ ਕਾਠ ਬਰੀਡ ਆਪਾਂ ਤੁਹਾਨੂੰ ਚੈੱਕ ਕਰਾਣਾ।
ਹਾਂਜੀ
ਲੈ ਬਾਈ ਚੈੱਕ ਕਰ ਸਕਦੇ ਆ, ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਪਿਆਰੀ ਆ। ਬਾਕੀ ਸੂਆ ਵਗੈਰਾ ਨਹੀਂ ਮੰਨਿਆ ਕੋਈ ਬਾਹਲਾ, ਹਨਾ ਬਾਈ?
ਹਾਂਜੀ, ਜਮਾਂ ਹੀ ਨਹੀਂ ਮੰਨਿਆ ਜੀ। ਹਾਂਜੀ ਹਾਂਜੀ ਹਾਂਜੀ।
ਹੂੰ ਸਹੀ ਗੱਲ ਆ। ਲੈ ਫਿਟਿੰਗ ਫੁਟਿੰਗ ਬਾਈ ਚੈੱਕ ਕਰ ਸਕਦੇ ਆ, ਇੱਕ ਨੰਬਰ ਹਵਾਨਾ ਆ ਗਿਆ ਖੁੱਚਾਂ ਤੋਂ ਤਾਂ ਤੇ ਟੈਟ ਲੇਵਾ।
ਹਮ। ਨਾਲੇ ਚਾਰ ਸਾਢੇ ਚਾਰ ਕਿਲੋ ਆਪਾਂ ਬੋਲਾ ਕੱਢਿਆ ਜੀ, ਐ ਨਹੀਂ ਗੱਲ ਬੱਚੇ ਨੂੰ ਜਗਾ ਕੇ ਬੈਠਿਆ ਨਹੀਂ ਜਾਂਦਾ ਸੀ ਗਾਂ ਤੋਂ ਫਿਰ।
ਹੂੰ ਸਹੀ ਗੱਲ ਆ ਬਾਈ।
ਹਾਂਜੀ।
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੋਊ, ਸ਼ਾਮ ਨੂੰ ਤਾਂ ਬਣ ਕੇ ਕੁਛ ਹੋਰ ਖੜੂ, ਹਨਾ?
ਹਾਂ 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 ਹਾਂ, ਜਿਵੇਂ ਜਿਵੇਂ ਦੁੱਧ ਤੇ ਆਏਗੀ ਚੌਵੀ ਪੱਚੀ ਕਿਲੋ ਤੇ ਬਾਈ, ਉਹ ਐਵੇਂ ਜ਼ਿਆਦੇ ਬੰਨਾ ਹੀ ਇਹਨੇ ਤਾਂ।
ਹੂੰ ਸਹੀ ਗੱਲ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਅੱਜ ਫਿਰ ਇਹਦਾ ਮੁੱਲ
ਮੁੱਲ ਇਹਦਾ ਅੱਜ ਜੀ ਬਹੱਤਰ ਹਜ਼ਾਰ ਰੁਪਏ ਦੇ ਆਪਾਂ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਹੋ ਜੀ ਥੋੜਾ ਘਣਾ ਮਾਨ। ਠੀਕ ਹੈ, ਬਾਈ ਨੇ ਅੱਗੇ ਵੀ ਮੁੱਲ ਬਾਈ ਖਿੱਚ ਕੇ ਹੁੰਦੇ ਤੇ ਮੁੱਲ ਬਾਈ ਨੇ ਅੱਜ ਵੀ ਖਿੱਚ ਕੇ ਰੱਖਿਆ ਗਾ। ਬਹੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੈੜ ਆਪਾਂ ਦੇ ਦਿਆਂਗੇ।
ਹੈਲੋ।
ਬਾਕੀ ਫੀਟਿੰਗ ਫੂਟਿੰਗ ਲੇਵੇ ਦੀ ਇੱਕ ਨੰਬਰ ਆ। ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
ਇਹ ਆਪਣੇ ਜੀ ਪਹਿਲਾ ਸੂਆ ਵੈੜ ਆ।
ਪਲੂਣ।
ਹਾਂਜੀ, ਪਲੂਣ। ਹਾਂਜੀ ਹਾਂ, ਕੱਦ ਬਹੁਤਾ, ਕੱਦ ਤਾਂ ਮੈਥੋਂ ਵੀ ਜ਼ਿਆਦਾ ਹੈ ਜੀ, ਵੇਖੋ ਇਹਦਾ।
ਬਾਈ ਕੱਦ ਹੀ ਬਹੁਤ ਆ। ਸਹੀ ਗੱਲ ਆ, ਸੋਥੋਂ ਵੀ ਜ਼ਿਆਦਾ ਕੱਦ ਆ ਹਨਾ, ਬੋਲਾ ਕੱਦ ਹੈਗਾ ਬਾਈ, ਹੂ ਛੇ ਫੁੱਟ ਹਨਾ ਘੱਟੋ ਘੱਟ।
ਹਾਂਜੀ ਹਾਂਜੀ ਹਾਂਜੀ। ਹਾਂ, ਛੇ ਫੁੱਟ ਹੋਊਗੀ ਜੀ, ਕੁਆਲਿਟੀ ਬਰੀਡ ਆ ਬਹੁਤ ਆ ਜੀ ਇੱਕ। ਹਾਂਜੀ ਹਾਂਜੀ, ਕੱਦ ਬਹੁਤ ਆ, ਕੱਦ ਤਾਂ ਮੈਥੋਂ ਵੀ ਪੂਰਾ ਗਿਆ, ਉੱਚੀ ਹੈ ਜੀ।
ਸਹੀ ਗੱਲ ਆ ਬਾਈ।
ਹਾਂਜੀ
ਹੂੰ, ਸਹੀ ਗੱਲ ਆ, ਸੋਥੋਂ ਵੀ ਉੱਚੀ ਆ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਦੇ ਦੂਗੀ ਵੀਹ ਪਲੱਸ ਜੀ ਇਹ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਜੀ?
ਇਹ ਲੈ ਜੂ ਦਸ ਦਿਨਾਂ ਜੀ।
ਦਸ ਦਿਨਾਂ ਦੀ ਕੱਚੀ ਆ। ਬਾਕੀ ਥਣ ਥਣ ਬੜਾ ਚੰਗਾ ਹਨਾ।
ਹਾਂ ਹਾਂ, ਥਣ ਦੇ ਲੇਵੇ ਦੀ ਫਿਟਿੰਗ ਬਹੁਤ ਚੰਗੀ ਹੈ ਜੀ।
ਸਹੀ ਗੱਲ। ਹੂੰ, ਲੇਵੇ ਦੀ ਫਿਟਿੰਗ ਫੂਟਿੰਗ ਆਪਾਂ ਚੈੱਕ ਕਰਵਾ ਨਾ ਥੋੜਾ ਬਈ, ਹੋ ਸਕਦਾ ਡਰੇ ਕੈਮਰੇ ਤੋਂ, ਹੋਰ ਕੋਈ ਦਿੱਕਤ ਨਹੀਂ।
ਹਾਂਜੀ,
ਬਾਕੀ ਥਣਾ ਥਣਾ ਦਾ ਸਾਈਜ਼ ਚੈੱਕ ਕਰ ਲਓ, ਕਰਵਾ ਨਾ ਲੈ ਚੈੱਕ ਕਰੋ ਬਾਈ, ਬਹੁਤ ਸੋਹਣਾ ਥਣ, ਗੁਲਾਬੀ ਇਹਨੂੰ ਥਣ ਲੱਗਿਆ ਵਾ। ਤੇ ਬਾਕੀ ਹੱਥੀਂ ਚੋਲੋ ਭਾਵੇਂ ਮਸ਼ੀਨ ਤੇ ਹਨਾ ਬਾਈ।
ਜਿਵੇਂ ਮਰਜ਼ੀ ਚਵਾਈ ਕਰ ਲਓ।
ਹੂੰ, ਲੈ ਫਿਟਿੰਗ ਫੂਟਿੰਗ ਆਪਾਂ ਇਧਰੋਂ ਵੀ ਚੈੱਕ ਕਰਵਾਉਣਾ। ਬੜਾ ਸੋਹਣਾ ਤੇ ਟਾਈਟ ਲੇਵਾ ਤਿਆਰ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਜਿਵੇਂ ਜਿਵੇਂ ਤਿਆਰ ਹੋਈ ਬੰਨਾ ਜਿਹੜੇ, ਕੁਆਲਿਟੀ ਬਰੀਡ ਬਹੁਤ ਆ।
ਸਹੀ ਗੱਲ। ਹੂੰ, ਸਹੀ ਗੱਲ ਆ। ਬਾਕੀ ਐ ਸਟ੍ਰੇਟ ਤੇ ਪੱਧਰ ਦੀ ਗੱਲ ਕਰੀਏ ਫੁੱਲ ਆ ਕਰਮ ਵਾਲੀ।
ਹੂੰ, ਤੋਰ ਦੇ।
ਖੋਲ ਦੇ ਬਾਈ, ਤੋਰ ਦੇ ਖੋਲ ਕੇ।
ਹੈਲੋ।
ਬਾਕੀ ਸਮੀ ਵੀ ਕਰਮ ਵਾਲੀ ਫੁੱਲ ਆ, ਪਲੀ ਵੀ ਬਹੁਤ ਆ ਬਾਈ।
ਹਾਂ ਬਾਬਾ, ਪੰਜ ਮਿੰਟ ਹੀ ਵੇਟ ਕਰ ਬਈ।
ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜੇ ਕਿਸੇ ਪੱਖ ਤੋਂ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ ਤਿਆਰ ਕਰਿਆ ਬਾਗਾ।
ਹਾਂ। ਹੈਲੋ।
ਤੇ ਬਰੀਡ ਆਪਾਂ ਚੈੱਕ ਕਰਾਉਣ ਲੈ, ਫੇਸ ਬਿਊਟੀ ਚੈੱਕ ਕਰ ਸਕਦੇ, ਛੋਟਾ ਇਹਨੂੰ ਕੰਨ ਲੱਗਿਆ ਵਾ। ਬਾਕੀ ਪੂਰੇ ਵੱਡੇ ਢਾਂਚੇ 'ਚ ਆ।
ਹੈਂ,
ਕੋਈ ਵੀ ਵੀਰ ਆਊਗਾ ਛੋਟੀ ਜਿਹੀ ਮੰਨ ਕੇ ਨਾ ਆਇਓ, ਪੂਰੀ ਪਲੀ ਵੀ ਆ।
ਕਿਵੇਂ?
ਤੇ ਬਾਈ ਇਹਦਾ ਮੁੱਲ ਫਿਰ
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਹੋ ਜੂ ਥੋੜਾ ਘਣਾ ਮਾਨਤਾਨ।
ਮਾਨ ਤਾਨ ਕਰਾਂਗੇ ਪਰ ਮੇਰੇ ਕੱਟੀ ਨਾ, ਬਸ ਤੂੰ ਹੀ ਰੱਖ।
ਠੀਕ ਆ, ਪਚਾਸੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ, ਬਾਕੀ ਆਏਗੇ ਤਾਂ ਥੋੜਾ ਘਣਾ ਮਾਣ ਤਾਣ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਕਰ ਦਾਂਗੇ। ਹੂੰ,
ਬਾਕੀ ਹੁਣ ਤੁਸੀਂ ਬਾਈ ਬਾਲਟ ਨਾਲ ਚੈੱਕ ਕਰ ਸਕਦੇ ਹੋ, ਬਹੁਤ ਪਈਆਂ ਸਾਰੀਆਂ ਨੇ ਕਰਮਾਂ ਨੇ ਕੱਢਣੀਆਂ, ਫੇਰ ਜਾ ਕੇ ਕਿਤੇ ਸੂਣਾ ਕਿ ਨਹੀਂ ਬਾਈ?
ਹੂੰ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਮੁੱਲ ਅੱਗੇ ਵੀ ਬਾਈ ਦੇ ਬਾਈ ਜਾਇਜ਼ ਹੀ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਜਾਇਜ਼ ਹੀ ਰੱਖਿਆ। ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।